ਅੱਜ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਅਹੁਦੇਦਾਰ ਸਾਹਿਬਾਨ ਔਰ ਮੰਡਲ ਸਤਰ ਦੇ ਉੱਤੇ ਸਾਰੇ ਪ੍ਰੋਗਰਾਮ ਜਿਹੜੇ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਰੋਸ ਪ੍ਰਦਰਸ਼ਨ ਦੇ ਕੀਤੇ ਜਾ ਰਹੇ ਨੇ। ਇਹ ਜਿਹੜੀ ਸੁੱਤੀ ਹੋਈ ਪੰਜਾਬ ਸਰਕਾਰ ਹੈ, ਜਿਹੜੀ ਭਗਵੰਤ ਮਾਨ ਸਰਕਾਰ ਆ, ਉਹਨੂੰ ਜਗਾਉਣ ਦੇ ਲਈ ਜਿਹੜੇ ਅੱਜ ਇਹ ਰੋਸ ਪ੍ਰਦਰਸ਼ਨ ਜਿਹੜੇ ਹਰ ਮੰਡਲ ਸਤਰ ਤੇ ਕੀਤਾ ਜਾ ਰਿਹਾ। ਸੋ ਇਹਦੇ ਵਿੱਚ ਅੱਜ ਸਾਰੇ ਸਾਡੇ ਵੱਖ-ਵੱਖ ਮੰਡਲ ਦੇ ਜਿਹੜੇ ਅਹੁਦੇਦਾਰ ਸਾਹਿਬਾਨ ਔਰ ਵਰਕਰ ਸਾਹਿਬਾਨ ਪਹੁੰਚੇ ਨੇ। ਅੱਜ ਇਹ ਵਿਸ਼ਾ ਜਿਹੜਾ ਆ, ਇਹ ਕਿ ਪ- ਪੰਜਾਬ ਸਰਕਾਰ ਨੇ ਜਿਹੜੇ ਵਾਅਦੇ ਤਿੰਨ ਸਾਲ ਪਹਿਲਾਂ ਕੀਤੇ ਸੀ ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ, ਉਹ ਵਾਅਦੇ ਜਿਹੜੇ ਅੱਜ ਨਾ ਪੂਰੇ ਹੁੰਦੇ ਦਿਖਦੇ ਹੋਏ ਅੱਜ ਜਿਹੜੀ ਬੀਜੇਪੀ ਸੜਕਾਂ ਤੇ ਆਈ ਆ, ਉਹ ਇਸ ਕਰਕੇ ਆਈ ਆ ਕਿ ਲੋਕਾਂ ਨੂੰ ਲੋਕਾਂ ਦੇ ਹੱਕ ਦਿਵਾਉਣ ਵਾਸਤੇ। ਸੋ ਇਹਦੇ ਨਾਲ ਨਾਲ ਅੱਜ ਗੱਲ ਕਰੀਏ, ਚਾਹੇ ਸਾਡੀਆਂ ਮਾਤਾਵਾਂ ਭੈਣਾਂ ਦੀ ਗੱਲ ਕਰਦੇ ਆ, ਬੜਾ ਵੱਡਾ ਇਹ ਵਿਸ਼ਾ ਆ ਕਿ ਇੱਕ ਇੱਕ ਹਜ਼ਾਰ ਰੁਪਈਆ ਜਿਹੜਾ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਭਗਵੰਤ ਮਾਨ ਸਰਕਾਰ ਨੇ ਦੇਣ ਦਾ, ਉਹ ਅਜੇ ਤੱਕ ਪੂਰਾ ਨਹੀਂ ਹੋਇਆ। ਇਸੇ ਤਰ੍ਹਾਂ ਸਾਡੀ ਸਰਕਾਰ ਜਿਹੜੀ ਅੱਜ ਦਿੱਲੀ ਕੁਝ ਕੁ ਦਿਨ ਹੋਏ ਆ ਬਣੀ ਨੂੰ, ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜਾ ਦਿੱਲੀ ਦੇ ਮਾਤਾਵਾਂ ਭੈਣਾਂ ਦੇ ਨਾਲ ਵਾਅਦਾ ਕੀਤਾ ਸੀ ਪੱਚੀ ਸੌ ਰੁਪਏ ਦਾ, ਉਹ ਅੱਜ ਸਰਕਾਰ ਕੁਝ ਦਿਨ ਹੋਏ ਆ ਪਹਿਲਾਂ ਬਣੀ ਨੂੰ, ਔਰ ਉਹ ਅੱਜ ਵਾਅਦਾ ਪੂਰਾ ਕਰਕੇ ਅੱਜ ਦਿੱਲੀ ਦੇ ਲੋਕਾਂ ਨੂੰ ਜਿਹੜਾ ਪੱਚੀ ਸੌ ਰੁਪਈਆ ਦੇਣਾ ਸ਼ੁਰੂ ਕਰ ਦਿੱਤਾ ਭਾਰਤੀ ਜਨਤਾ ਪਾਰਟੀ ਨੇ। ਔਰ ਅਸੀਂ ਚਾਹੁੰਦੇ ਆ ਕਿ ਜਿਹੜੇ ਪੰਜਾਬ ਦੇ ਲੋਕਾਂ ਨੂੰ ਕਿਉਂ ਠੱਗਿਆ ਜਾ ਰਿਹਾ? ਜਿਹੜੀਆਂ ਗਰੰਟੀਆਂ ਦੀ ਗੱਲ ਕਰਦੇ ਸੀ, ਜਿਹੜੀ ਚੌਵੀ ਚੌਵੀ ਘੰਟਿਆਂ ਦੇ ਵਿੱਚ ਕਹਿੰਦੇ ਸੀ ਐਮਐਸਪੀ ਦੇਣ ਵੱਲੋਂ, ਅੱਜ ਇਹਨਾਂ ਨੇ ਜਿਹੜੇ ਕਿਤੇ ਵੀ ਜਿਹੜੀ ਆ ਐਮਐਸਪੀ ਦਿਖਦੀ ਨਹੀਂ ਵੀ ਪੰਜਾਬ ਦੇ ਲਈ। ਅੱਜ ਕਿਸਾਨ ਜਿਹੜਾ ਖੱਜਲ ਖੁਆਰ ਹੋ ਰਿਹਾ ਔਰ ਸਾਰੀ ਦੀ ਸਾਰੀ ਗੱਲ ਜਿਹੜੀ ਆ ਸੈਂਟਰ ਸਰਕਾਰ ਤੇ ਭਾਰਤ ਸਰਕਾਰ ਤੇ ਥੋਪੀ ਜਾ ਰਹੀ ਹੈ। ਔਰ ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਆਪਣੇ ਪੰਜਾਬ ਦੇ ਲੋਕਾਂ ਨੂੰ, ਗੁਰਦਾਸਪੁਰ ਦੇ ਵਾਸੀਆਂ ਨੂੰ, ਕਿ ਅੱਜ ਜੇ ਦਿਲ- ਹਰਿਆਣੇ ਦੀ ਇਲੈਕਸ਼ਨ ਹੋਈ ਸੀ ਔਰ ਭਾਰਤੀ ਜਨਤਾ ਪਾਰਟੀ ਨੇ ਇਲੈਕਸ਼ਨ ਤੋਂ ਪਹਿਲਾਂ ਹਰਿਆਣੇ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਐਮਐਸਪੀ ਦੇਣ ਦਾ। ਅੱਜ ਉਹਨਾਂ ਨੇ ਜਦੋਂ ਵੀ ਸੈਸ਼ਨ ਤੋਂ ਪਹਿਲਾਂ, ਸਰਕਾਰ ਬਣਨ ਤੋਂ ਬਾਅਦ ਪਹਿਲੇ ਸੈਸ਼ਨ ਦੇ ਵਿੱਚ ਜਿਹੜੀ ਪਹਿਲਾਂ ਐਮਐਸਪੀ ਦੇਣ ਦੀ ਗੱਲ ਕੀਤੀ ਸੀ, ਉਹ ਵਾਅਦਾ ਪੂਰਾ ਕਰਕੇ ਅੱਜ ਹਰਿਆਣੇ ਦੇ ਲੋਕਾਂ ਨੂੰ ਤੇਈ ਦੀ ਤੇਈ ਫਸਲਾਂ ਦੇ ਉੱਤੇ ਐਮਐਸਪੀ ਜਿਹੜੀ ਅੱਜ ਮਿਲ ਰਹੀ ਆ। ਅੱਜ ਉੱਥੋਂ ਦਾ ਕਿਸਾਨ ਖੁਸ਼ਹਾਲ। ਅੱਜ ਪੁੱਛ ਕੇ ਦੇਖੋ, ਪੰਜਾਬ ਦੇ ਲੋਕਾਂ ਨੇ ਜਾ ਕੇ ਫਸਲ ਜਿਹੜੀ ਹਰਿਆਣੇ 'ਚ ਵੇਚੀ ਹੈ ਇਸ ਵਾਰ ਝੋਨਾ ਜਿਹੜਾ ਹੈ ਆਪਣਾ। ਸੋ ਮੈਂ ਤੁਹਾਡੇ ਨਾਲ ਦੱਸਣਾ ਚਾਹੁੰਦਾ ਕਿ ਅੱਜ ਲਾਅ ਐਂਡ ਆਰਡਰ ਦੀ ਇਹੋ ਜਿਹੀ ਸਥਿਤੀ ਬਣ ਚੁੱਕੀ ਆ ਕਿ ਚਾਹੇ ਸਾਡਾ ਵਪਾਰੀ ਵਰਗ ਹੋਵੇ, ਚਾਹੇ ਬਾਜ਼ਾਰ ਦੇ ਦੁਕਾਨਦਾਰ ਭਰਾ ਸਾਥੀ ਨੇ, ਅੱਜ ਸਾਰੇ ਹੀ ਪਰੇਸ਼ਾਨ ਨੇ ਕਿ ਘਰੋਂ ਨਿਕਲਣਾ ਤਾਂ ਔਖਾ ਆ, ਦੁਕਾਨਾਂ ਤੇ ਬੈਠਣਾ ਵੀ ਔਖਾ ਹੋ ਗਿਆ ਕਿ ਪਤਾ ਨਹੀਂ ਕਿਹੜੇ ਵੇਲੇ ਕਿੰਨੇ ਆਣ ਕੇ ਕਿੱਥੇ ਗੋਲੀ ਮਾਰ ਦੇਣੀ ਆ। ਸੋ ਇਹੋ ਜਿਹੇ ਹਾਲਾਤ ਬਣ ਚੁੱਕੇ ਆ ਸਾਡੇ ਪੰਜਾਬ ਦੇ। ਬੜੇ ਮੰਦਭਾਗੀ ਨਾਲੇ ਗੱਲਾਂ ਕਰਨੀਆਂ ਪੈ ਰਹੀਆਂ ਨੇ ਕਿ ਕਿੱਦਾਂ ਦਾ ਖੁਸ਼ਹਾਲ ਪੰਜਾਬ ਸੀ, ਅੱਜ ਕਿਹੋ ਜਿਹੇ ਸਮੇਂ 'ਚ ਲਿਆ ਕੇ ਇਹਨਾਂ ਨੇ ਖੜਾ ਕਰ ਦਿੱਤਾ। ਅੱਜ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਸੜਕਾਂ ਤੇ ਆਈ ਆ। ਸੋ ਮੈਂ ਅੱਜ ਦੱਸਣਾ ਚਾਹੁੰਦਾ ਕਿ ਕਰਜ਼ੇ ਨਾਲ ਜੋ ਸਾਡੇ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ ਨੇ। ਅੱਜ ਸਾਡੇ ਪੰਜਾਬ ਦੇ ਸਿਰ ਜਿਹੜਾ ਕਰਜ਼ਾ ਬੜਾ ਬੇਹੱਦ ਜਿਹੜਾ ਇਹਨਾਂ ਨੇ, ਅੱਜ ਜੇ ਬੱਚਾ ਨਵਾਂ ਬੱਚਾ ਜਨਮ ਲੈਂਦਾ, ਇਸ ਦੁਨੀਆ ਤੇ ਧਰਤੀ ਤੇ ਆਉਂਦਾ ਔਰ ਪੰਜਾਬ ਦੇ ਵਿੱਚ ਜਨਮ ਲੈਂਦਾ, ਤੇ ਅੱਜ ਡੇਢ ਲੱਖ ਰੁਪਈਆ ਉਹਦਾ ਪਹਿਲੇ ਦਿਨ ਉਹਦੇ ਸਿਰ ਕਰਜ਼ ਜਿਹੜਾ ਉਹਦੇ ਬੱਚੇ ਦੇ ਹਿੱਸੇ ਆਉਂਦਾ। ਇਹੋ ਜਿਹੇ ਹਾਲਾਤ ਜਿਹੜੇ ਆ ਪੰਜਾਬ ਦੀ ਸਰਕਾਰ ਨੇ ਬਣਾਏ ਆ। ਅੱਜ ਅਸੀਂ ਇਹ ਝਾੜੂ ਵਾਲੀ ਸਰਕਾਰ ਨੂੰ ਜਗਾਉਣ ਲਈ ਸਾਰੇ ਹੀ ਕਾਰਜਕਰਤਾ ਇਕੱਠੇ ਹੋਏ ਆ। ਸੋ ਮੈਂ ਤੁਹਾਡਾ ਵੀ ਸਾਰਿਆਂ ਦਾ, ਆਈ ਪ੍ਰੈਸ ਦਾ ਧੰਨਵਾਦ ਵੀ ਕਰਦਾ ਔਰ ਆਈ ਸਾਰੀ ਹੀ ਸੰਗਤ ਦਾ ਵੀ ਧੰਨਵਾਦ ਕਰਦਾ। ਔਰ ਇਹ ਇਸੇ ਤਰ੍ਹਾਂ ਹੀ ਜਿਹੜੇ ਪ੍ਰੋਟੈਸਟ ਆ, ਸਾਡੇ ਰੋਸ ਪ੍ਰਦਰਸ਼ਨ ਜਿਹੜੇ ਆ, ਇਹ ਸਰਕਾਰ ਨੂੰ ਜਗਾਉਣ ਦੇ ਲਈ, ਜਿੰਨਾ ਚਿਰ ਜਾਗੇਗੀ ਨਹੀਂ ਇਹ ਝਾੜੂ ਵਾਲੀ ਸਰਕਾਰ, ਇਹਨੂੰ ਜਗਾਉਣ ਦੇ ਲਈ ਅਸੀਂ ਇਹ ਸੜਕਾਂ ਤੇ ਜੇ ਸਾਨੂੰ ਜਿੰਨੀ ਵਾਰ ਵੀ ਉਤਰਨਾ ਪਿਆ, ਅਸੀਂ ਆਵਾਂਗੇ ਔਰ ਆਪਣੇ ਪੰਜਾਬ ਦੇ ਲੋਕਾਂ ਦੀ ਗੱਲ ਰੱਖਦੇ ਰਵਾਂਗੇ।